ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਕੋਮਲ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਇਸ ਘਰੋਂ ਪੋਸਟਾਂ ਪਾਈਆਂ ਨੇ, ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ। ਅੱਜ ਤਿੰਨ ਜਿਹੜੇ ਨਗ ਵੀਰ ਲੈ ਕੇ ਹਾਜ਼ਰ ਹੋਇਆ, ਤਿੰਨ ਪਸ਼ੂ ਦਿਖਾਵਾਂਗੇ ਤੁਹਾਨੂੰ। ਇੱਕ ਝੋਟੀ ਦਿਖਾਵਾਂਗੇ, ਠੀਕ ਆ ਜੀ, ਮੀਣੀ ਝੋਟੀ ਆ। ਇੱਕ ਵੈੜ ਬਿਲਕੁਲ ਅੱਗੇ ਦੋਸਤੋ ਗੱਭਣ ਆ, ਤਿਆਰੀ ਦੇ ਲਈ, ਸੂਣ ਦਾ ਬਿਲਕੁਲ ਨੇੜ ਆ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਇੱਕ ਵੈੜ ਸੂਈ ਸਵਾਈ ਆ। ਸੋ ਤਿੰਨ ਨਗ ਆ, ਤਿੰਨਾਂ ਨਗਾਂ ਦੀ ਡਿਟੇਲ ਆਪਾਂ ਵੀਰ ਕੋਮਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕਦੇ ਆ ਸਕੇ। ਤੇ ਸਰਹਾਲੀ ਤੋਂ ਦੋਸਤੋ ਕੋਈ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਪਿੰਡ ਸ਼ਕਰੀ ਦੀ, ਜੱਲੇਵਾਲ ਪਿੰਡ ਬਿਲਕੁਲ ਨਜ਼ਦੀਕ ਆ। ਸਰਹਾਲੀ ਮੰਡ ਪਿੰਡ ਜਿਹੜਾ ਦੋਸਤੋ ਬਿਲਕੁਲ ਅੱਗੇ ਆ ਜਾਂਦਾ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸ਼ਕਰੀ ਕਰਨੀ ਆ, ਠੀਕ ਆ ਜੀ। ਤਰੀਕ ਦੋਸਤੋ ਅੱਜ ਸਤਾਰਾਂ ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਕੁ ਚਾਰ ਵਜੇ ਦਾ। ਆਓ ਲੈਂਦੇ ਹਾਂ ਪੂਰੀ ਡਿਟੇਲ, ਕਰਦੇ ਹਾਂ ਬਾਤਚੀਤ, ਕਰਦੇ ਹਾਂ ਗੱਲਬਾਤ ਵੀਰ ਕੋਮਲ ਦੇ ਨਾਲ। ਸਭ ਤੋਂ ਪਹਿਲਾਂ ਕੋਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬੜੇ ਵਧੀਆ ਕੋਮਲ ਵੀਰੇ, ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ ਜੀ।
ਠੀਕ ਠਾਕ। ਅੱਛਾ ਕੋਮਲ, ਪਸ਼ੂ ਵੀਰੇ ਆਉਂਦੇ ਰਹਿੰਦੇ ਫਿਰ ਇਸੇ ਤਰ੍ਹਾਂ ਹੁਣ ਰੂਟੀਨ 'ਚ?
ਹਾਂਜੀ, ਪਸ਼ੂ ਆਉਂਦੇ ਰਹਿੰਦੇ ਆ ਜੀ। ਹਾਂਜੀ, ਰੂਟੀਨ 'ਚ ਕੰਮ ਚੱਲਦਾ ਜੀ।
ਠੀਕ ਆ ਜੀ। ਤੇ ਅੱਜ ਆਪਣੇ ਕੋਲ ਤਿੰਨ ਨਗ ਆ, ਇੱਕ ਝੋਟੀ ਦਿਖਾ ਦਈਏ। ਤੇ ਵਾਹ,
ਹਾਂਜੀ, ਤਿੰਨ ਨਗ ਆ ਜੀ, ਜਿਨ੍ਹਾਂ ਚੋਂ ਇੱਕ ਵੈੜ ਗੱਭਣਾ ਤੇ ਇੱਕ ਝੋਟੀ ਗੱਭਣਾ ਤੇ ਇੱਕ ਵੱਛੀ ਬੋਲੇ ਤੇ ਚੱਲਦੀ।
ਠੀਕ ਆ ਜੀ।
ਹਾਂਜੀ।
ਅੱਛਾ ਝੋਟੀ ਚੰਗੀ ਹੈ ਨਾ ਵੈਸੇ? ਇਹ ਪਹਿਲਾਂ ਨਹੀਂ ਝੋਟੀ ਸੂਣੀ ਕਿ ਦੂਜੇ ਸੂਏ ਲਈ ਗੱਭ?
ਹਾਂਜੀ, ਝੋਟੀ ਚੰਗੀ। ਨ- ਇਹ ਪਹਿਲੇ ਨੇ ਪਹਿਲੇ ਨੇ ਸੂਣੀ ਆ, ਮੂੰਹੋਂ ਚਾਰ ਦੰਦ ਆ ਇਹ।
ਉਹ ਚੌਕੀ ਆ।
ਚੌਗੀ ਆ ਤੇ ਦੋਨੇ ਸਿੰਗਲ ਦੇ ਆ।
ਹੂੰ ਲਓ ਜੀ, ਸੋ ਢੇਲੀ ਦੇ ਵਿੱਚ ਹੀ ਦੋਸਤੋ ਆ ਜਾਂਦੀ ਆ ਝੋਟੀ, ਤੁਸੀਂ ਵੇਖ ਕੇ ਚੈੱਕ ਕਰ ਲਓ। ਬਾਡੀ ਬਣਤਰ ਦੀ ਬਹੁਤ ਖੂਬਸੂਰਤ। ਇੱਕ ਵਾਰੀ ਤੁਹਾਨੂੰ ਪੂਰਾ ਸਟਰਕਚਰ, ਪੂਰੀ ਬਣਤਰ ਇਸ ਝੋਟੀ ਦੀ ਦਿਖਾ ਦਿੰਨੇ ਆ, ਬਾਕੀ ਡਿਟੇਲ ਆਪਾਂ ਨਾਲ ਦੀ ਨਾਲ ਹੀ ਲਈ ਚੱਲਾਂਗੇ। ਕੱਦ ਕਾਠ ਸੋਹਣਾ ਝੋਟੀ ਦਾ, ਠੀਕ ਆ ਜੀ। ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਆ, ਸਿੰਗਲ ਹੱਡੀ ਦੇ ਵਿੱਚ, ਬਾਕੀ ਫੇਸ ਕੁਆਲਿਟੀ ਚੰਗੀ ਆ ਤੇ ਕਾਫੀ ਵੀਰਾਂ ਨੂੰ ਪਸੰਦ ਆਉਂਦਾ ਜਿਹੜਾ ਸੌਦਾ ਦੋਸਤੋ, ਕਾਫੀ ਵੀਰ ਸ਼ੌਂਕ ਰੱਖਦੇ ਆ। ਸਿੰਗ ਹਿੱਲਦੇ ਆ ਦੋਵੇਂ, ਠੀਕ ਆ, ਮੀਣੀ ਆ। ਆ ਲਓ। ਤੇ ਕੋਮਲ, ਮੂੰਹੋਂ ਚਾਰ ਦੰਦ ਦਾ, ਦਿਨ ਕੋਈ ਬੈਕ ਸਾਈਡ ਜਿੱਥੋਂ ਆਈ ਆਪਾਂ ਪੁੱਛੀ ਬੈਕਗ੍ਰਾਉਂਡ ਦੀ, ਕਿੰਨੇ ਕੁ ਦਿਨ ਬਾਕੀ ਸੂਣ ਚ?
ਸੰਧੂ ਸਾਹਿਬ ਇਹ ਨਾ ਪੰਜ ਸੱਤ ਦਿਨ ਲਊਗੀ, ਵੱਧ ਤੋਂ ਵੱਧ ਦਸ ਦਿਨ ਲਊਗੀ, ਉੱਤੇ ਉੱਤੇ ਦਿਨ ਲੈਂਦੇ ਆ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ ਬਾਕੀ ਆਪ ਥੋੜੀ ਬਹੁਤੀ ਟਿਪ ਤੁੱਪ ਕੇ ਤਾਂ ਖਰੀਦੀ ਹੋਊਗੀ।
ਹਾਂਜੀ, ਟਿੱਪ ਕੇ ਖਰੀਦੀ ਆ, ਪਰ ਟਿੱਪਣ ਤੋਂ ਐਨ ਇੱਕ ਨੰਬਰ ਆ। ਤੇ ਆ ਭਾਰ ਪਿੱਛੇ ਦੀ ਆਪਣੀਆਂ ਦੋ ਦਿਨਾਂ ਦੀ ਫੁੱਲ ਗਾਰੰਟੀ ਆ।
ਠੀਕ ਆ ਜੀ। ਲਓ ਜੀ,
ਦੋ ਦਿਨਾਂ ਤੋਂ ਬਾਅਦ ਕੋਈ ਵੰਡ ਵੁੰਡ ਪਾ ਦੇ, ਉਹਦੇ ਬਾਰੇ ਨਹੀਂ ਕੋਈ ਕਹਿ ਸਕਦੇ।
ਠੀਕ ਆ।
ਆਪਣੇ ਘਰੇ ਕੋਈ ਭਾਰ ਪਿੱਛਾ ਕੋਈ ਨਹੀਂ ਵਿਖਾਉਂਦੀ।
ਲਓ ਦੋਸਤੋ, ਠੀਕ ਆ, ਝੋਟੀ ਚੰਗੀ ਆ ਦੋਸਤੋ। ਕਾਫੀ ਵੀਰਾਂ ਦੀ ਡਿਮਾਂਡ, ਇੱਕ ਸ਼ੌਂਕ ਹੁੰਦਾ ਪਹਿਲਣ ਕੱਟੀ ਝੋਟੀ ਖਰੀਦਣ ਦਾ, ਤੇ ਝੋਟੀ ਖੂਬਸੂਰਤ ਆ, ਸੋਹਣੇ ਕੱਦ ਕਾਠ ਦੇ ਵਿੱਚ ਆ, ਸੋਹਣੇ ਸਰੀਰਕ ਢਾਂਚੇ ਦੇ ਵਿੱਚ, ਬਾਕੀ ਜੰਮੀ ਪਲੀ ਪੂਰੀ ਆ, ਠੀਕ ਆ ਜੀ। ਮਗਰਲੇ ਖੁਰ ਤੋਂ ਉੱਤੇ, ਅੱਖਾਂ ਦੇ ਵਿੱਚ ਜਵਾਬ, ਮੱਥੇ ਬੱਲ ਤੇ ਸਿੰਗ ਦੋਨੋਂ ਹਿੱਲਦੇ ਆ, ਮੀਣੀ ਕੱਟੀ ਆ ਤੇ ਹਾਈਟ ਵੀ ਸੋਹਣੀ, ਥਣ ਲੇਵੇ ਦੀ ਵੀ ਸਾਫ ਸੁਥਰੀ।
ਠੀਕ ਆ। ਸੋ ਪੰਜ ਤੋਂ ਸੱਤ ਕੁ ਦਿਨ ਹਜੇ ਬਾਕੀ ਆ ਸੂਣ ਤੇ, ਪੰਜ ਸੱਤ ਕੁ ਦਿਨ ਕੋਈ ਆਈਡੀਆ ਮੰਨ ਕੇ ਤੁਸੀਂ ਖਰੀਦਿਓ, ਪੰਜ ਸੱਤ ਕੁ ਦਿਨ ਕੱਢਦੀ ਆ। ਬਾਕੀ ਥਣ ਲੇਵੇ ਦੀ ਬਹੁਤ ਜ਼ਿਆਦਾ ਖੂਬਸੂਰਤ ਆ, ਸਾਫ ਸੁਥਰੀ ਆ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇਸ ਕਰਕੇ ਆਪਾਂ ਥੋੜੀ ਜਿਹੀ ਤਸੱਲੀ ਨਾਲ ਤੁਹਾਨੂੰ ਹੋਰ ਦਿਖਾ ਦਈਏ। ਆਹ ਲਓ ਜੀ, ਠੀਕ ਹੈ ਜੀ। ਬਾਕੀ ਥਣ ਬਹੁਤ ਖੂਬਸੂਰਤ ਕੁਆਲਿਟੀ ਦਾ, ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ ਆਊਗਾ। ਬਿਲਕੁਲ ਲੇਵਾ ਚੌਰਸ ਮੁੱਢ ਤੋਂ, ਠੀਕ ਹੈ ਜੀ। ਵਿਰਲਾਂ ਵਿੱਥਾਂ ਚੰਗੀਆਂ ਨੇ ਤੇ ਮਗਰਲੇ ਖੁਰ ਧੋਤੇ ਆ, ਠੀਕ ਆ। ਤੇ ਇਹ ਜਿਹੜੀ ਦੋਸਤੋ
ਥਣ ਚਾਰੇ ਇੱਕੋ ਜਿਹੇ ਆ, ਕੋਈ ਅੱਗ ਗੜ ਗੁੜ ਨਹੀਂ ਛੋਟੀ, ਚਾਰੇ ਇੱਕੋ ਜਿਹੇ ਆ।
ਆ ਇੱਕ ਸਾਰ ਬਿਲਕੁਲ ਚਾਰੇ ਨੁਕਰਾਂ ਦੇ, ਚਾਰੇ ਗੋਠਾਂ ਦੇ ਇੱਕੋ ਜਿਹਾ ਥਣ, ਇੱਕੋ ਜਿਹੀ ਵਿਰਲ, ਇੱਕੋ ਜਿਹਾ ਸਾਈਜ਼। ਤੇ ਕੋਮਲ ਕੱਟੀ ਚੰਗੀ ਹੈ ਵੀਰ, ਕੀ ਡਿਮਾਂਡ ਕਰਦੇ ਇਹਦੀ?
ਸੰਧੂ ਸਾਹਿਬ ਜੇ ਵਿਸਾਖੀ ਵਸੂਖੀ ਦੇ ਹਿਸਾਬ ਨਾਲ ਲਾਈਏ, ਉੱਥੇ ਤੇ ਲੱਖ ਸਵਾ ਲੱਖ ਹੀ ਮੰਗੀ ਜਾਂਦੇ ਆ।
ਮੇਲਾ ਵੇਖ ਆਂਦਾ ਫਿਰ ਹੈ।
ਨਹੀਂ, ਆਪਾਂ ਤਾਂ ਨਹੀਂ ਵੇਖਿਆ ਤੇ ਪਰ ਰੇਟ ਨੂੰ ਸੁਣੀ ਜਾਣੀ ਦੇ ਆ।
ਅੱਛਾ ਜੀ।
ਪਰ ਆਪਾਂ ਉਹ ਨਹੀਂ ਕਰਨਾ, ਨਾ ਆਪਾਂ ਲੱਖ ਕਰਨਾ ਨਾ ਆਪਾਂ ਕਰਨਾ ਕੋਈ।
ਹਾਂ ਹਾਂ
ਆਪਾਂ ਅੱਸੀ ਮੁੱਲ ਆ ਇਹਦਾ ਤੇ ਪਝੱਤਰ ਦੀ ਦੇ ਦਾਂਗੇ।
ਆ
ਹਾਂ ਹਾਂਜੀ, ਉੜਦੀਆਂ ਵਾਲੇ ਕਰ ਦਿੰਦੇ ਅੱਜ
ਪਝੱਤਰ ਦੀ ਲੈ। ਤੇ ਝੋਟੀ ਚੰਗੀ ਹੈ। ਲਓ ਦੋਸਤੋ, ਕੱਟੀ ਝੋਟੀ ਚੰਗੀ ਆ।
ਆਪਾਂ ਨੂੰ ਭਾਣਾ ਮਿਲੀ, ਆਪਾਂ ਭਾਣਾ ਦੇ ਦੇ, ਇਹ ਨਹੀਂ ਆਪਾਂ ਗੱਡ ਨਾ ਕੱਟਾ ਨਹੀਂ ਬਣਨਾ।
ਅੱਛਾ ਜੀ, ਲੈ ਵੀ ਪਝੱਤਰ ਹਜ਼ਾਰ ਦੀ ਜੈਸਨ ਹੋਈ ਆ।
ਹਾਂਜੀ ਹਾਂਜੀ, ਪਝੱਤਰ ਹਜ਼ਾਰ ਦੀ ਐਸ ਨੂੰ ਛੋਟ ਛਾੜੀ ਹੋਊਗੀ ਇਹ ਚੋਂ।
ਲਓ ਦੋਸਤੋ, ਪਝੱਤਰ ਪਝੱਤਰ ਹਜ਼ਾਰ ਦੀ ਜੈਸਨ ਹੋਆ, ਠੀਕ ਆ ਜੀ। ਵੈਸੇ ਕੱਟੀਆਂ ਝੋਟੀਆਂ ਦੋਸਤੋ ਬਹੁਤੇ ਵੀਰ ਲਿਆ ਕੇ ਸੇਲ ਵੀ ਕਰਦੇ ਆ, ਤੇ ਜਿਹੜੇ ਵੀਰ ਨੇ ਘਰੀ ਘਰੇ ਸਾਂਭੀਆਂ ਹੁੰਦੀਆਂ ਬਚਪਨ ਤੋਂ ਲੈ ਕੇ ਤੇ ਵੱਡੀਆਂ ਕੀਤੀਆਂ ਹੁੰਦੀਆਂ ਨੇ, ਉਹਨਾਂ ਨੂੰ ਭਲੀ ਭਾਂਤ ਪਤਾ ਲੱਗ ਜਾਂਦਾ, ਕੈਟੀਆ ਹੋ ਜਾਂਦਾ ਵੀ ਪਸ਼ੂ ਦੋਸਤੋ ਖੇਚਲ ਖਰਚਾ ਕਾਫੀ ਲੈਂਦਾ ਇੱਥੋਂ ਤੱਕ ਪਹੁੰਚਣ ਲੱਗਿਆ। ਤੇ ਫਿਰ ਵੀ ਜਿਹੜੀ ਹੈ ਕੱਟੀ ਝੋਟੀ ਹੈ ਜਿਹੜੀ ਪਝੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੋ ਮੇਰਾ ਵੀਰ ਜਿਹਨੂੰ ਪਸੰਦ ਆਊਗੀ।
ਬਾਕੀ ਕੋਈ ਨੀਲੀ ਰਾਵੀ ਗਿਣ ਲੈ, ਕੋਈ ਗ੍ਰੇਡਰ ਗਿਣ ਲੈ, ਪੈਰ ਪੂਰ ਧੋਤੇ ਆ, ਅੱਖ ਅੱਖ ਬਿੱਲੀ ਮਣਕੀ।
ਹਾਂ ਹਾਂ ਲਓ ਜੀ, ਚੰਗੀ ਝੋਟੀ ਆ ਕੋਮਲ, ਕੋਈ ਸ਼ੱਕ ਨਹੀਂ ਭਰਾ, ਚੰਗੀ ਝੋਟੀ ਆ ਤੇ ਪਸੰਦ ਆਊਗੀ ਵੀਰਾਂ ਨੂੰ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਹੂੰ ਹੂੰ ਬਿਲਕੁਲ ਜੀ ਬਿਲਕੁਲ।
ਸੰਧੂ ਸਾਹਿਬ, ਇਹਦੇ ਸਾਹ ਦਾ ਮੁੱਲ ਵੀ ਨਹੀਂ ਆ। ਹਾਂਜੀ
ਤੇ ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਅਗਲਾ ਨਾਗ ਇਹ ਆ ਗਿਆ ਬਈ ਕੋਮਲ, ਇਹ ਵੱਛੀ ਸੂਈ ਹੈ।
ਹਾਂਜੀ, ਸੂਈ ਹੈ ਜੀ ਇਹ, ਮੂੰਹੋਂ ਛੇ ਦੰਦ ਆ ਤੇ ਗਿਰ ਜੀ ਜੀ ਆਉਂਦੀ ਹੈ ਜੀ, ਕ੍ਰੋਸ ਆ।
ਅੱਛਾ, ਇਹਦੀ ਕੀ ਡਿਟੇਲ ਆ ਫਿਰ? ਹਾਂ, ਅੱਛਾ, ਕ੍ਰੋਸ ਚ ਆ ਗਈ ਸਾਹੀਵਾਲ।
ਹਾਂਜੀ, ਥੋੜਾ ਬਹੁਤ ਸ਼ਾਹੀ ਕਾ ਸ਼ਾਹੀ ਨਾਲ ਕ੍ਰੋਸ ਹੋਊ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਸੰਧੂ ਸਾਹਿਬ ਇਹਨੂੰ ਤੀਜਾ ਦਿਨ ਹੋਇਆ, ਗਿੱਲਾ ਨਾੜੂ ਨਾਲ ਆ ਵੱਛੀ ਦੇ। ਵਛ ਹਾਂਜੀ, ਵੱਛੀ ਹੈ ਜੀ ਇਹ।
ਅੱਛਾ, ਆ ਆ ਮਗਰ ਵੱਛੀ ਆ ਗਈ ਆ। ਲਓ ਜੀ, ਠੀਕ ਹੈ ਜੀ। ਅੱਛਾ, ਇਹ ਪੰਜ ਤੋਂ ਛੇ ਕੁ ਦਿਨ ਦਾ ਸਮਾਂ ਹੋ ਗਿਆ।
ਨਹੀਂ ਨਹੀਂ, ਤੀਜਾ ਦਿਨ ਹੈ ਜੀ ਅੱਜ।
ਹਾਂ, ਤੀਜਾ ਦਿਨ, ਠੀਕ ਆ।
ਹਾਂਜੀ, ਤੇ ਸੰਧੂ ਸਾਹਿਬ ਇਹਦੇ ਥੱਲੇ ਬੋਲਾ ਯਾਨੀ ਕਿ ਦਸ ਹੀ ਹੋਊਗਾ, ਨੌ ਕਿਲੋ ਨੂੰ ਭਾਵੇਂ ਆਪਣੇ ਵੱਲੋਂ ਕੋਈ ਪਾਕਿਸਤਾਨ ਵੀ ਲੈ ਦੇ, ਕੋਈ ਚੱਕਰ ਨਹੀਂ, ਪਰ ਬਾਰਡਰ ਤੋਂ ਬਾਅਦ ਦਸ ਨੌ ਕਿਲੋ ਤੋਂ ਖੁੱਲਾ ਹੋਊਗਾ ਤੇ ਬੋਲਾ।
ਤੇ ਇਹ ਬੌਲੇ ਤੇ ਚੱਲਣ ਡਈ। ਹਾਂ, ਅੱਛਾ, ਹਾਂ ਬਈ ਇਹ ਨਹੀਂ ਵੀ ਪਾਕਿਸਤਾਨ ਜਾ ਕੇ ਉਧਰ ਘਟਦੀ ਫਿਰੂ ਹੈ।
ਨਹੀਂ ਘਟੂਗੀ ਨਹੀਂ, ਇਹ ਵਧੂਗੀ ਨੌ ਕਿਲੋ।
ਮਤਲਬ ਗੱਲ ਇਹ ਆ ਵੀ ਜਿੱਡਾ ਮਰਜ਼ੀ ਪੈਂਡਾ ਲੈ ਜੇ, ਇਹ ਨਹੀਂ ਵੀ ਕਿਲੋ ਘਟ ਜੂ, ਦੋ ਕਿਲੋ ਘਟ ਜੂ, ਨੌ ਕਿਲੋ ਨੌ ਕਿਲੋ ਤੇ।
ਪੈਣ ਵਾਲੇ ਆਏ ਘਟੂਗੀ ਘਟੂਗੀ ਨਹੀਂ, ਆਪਾਂ ਘੱਟ ਹੀ ਦੱਸ ਨੌ ਕਿਲੋ ਦੇ ਬੋਲੇ ਦੇ ਜਿੱਥੇ ਮਰਜ਼ੀ ਲੈ ਜੇ, ਕੋਈ ਚੱਕਰ ਨਹੀਂ।
ਅੱਛਾ ਅੱਛਾ, ਸੂਆ ਇਹ ਕੋਮਲ ਪਹਿਲਾ ਕਿ ਦੂਜਾ ਹੋਊਗੀ?
ਦੂਜਾ ਸੂਆ ਜੀ, ਮੂੰਹ ਛੇ ਦੰਦ ਆ ਜੀ।
ਮੂੰਹੋਂ ਛਿੱਗੀ ਆ।
ਹਾਂਜੀ,
ਲਓ ਦੋਸਤੋ, ਗਿਰ ਦਾ ਕ੍ਰੋਸ ਆ, ਠੀਕ ਹੈ ਜੀ, ਸਾਹੀਵਾਲ ਤੇ ਗਿਰ ਦਾ ਕ੍ਰੋਸ ਆ। ਬਾਕੀ ਇੱਕ ਵਾਰ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ, ਕੰਨ ਕੁੰਨ ਦੇ ਸਾਈਜ਼ ਤੋਂ ਸਾਰੇ ਵੀਰਾਂ ਨੇ ਇੱਕ ਜੱਜਮੈਂਟ ਕਰ ਲੈਣੀ ਹੈ, ਠੀਕ ਹੈ ਜੀ। ਤੇ ਬਿਲਕੁਲ ਉਸੇ ਤਰ੍ਹਾਂ ਹੀ ਜਿਹੜੇ ਬੈਕ ਸਾਈਡ ਤੋਂ ਕੰਨ ਮੋੜਦੀ ਆ। ਤੇ ਸਾਹੀਵਾਲ ਤੇ ਗਿਰ ਦੇ ਵਿੱਚ ਇਹ ਕ੍ਰੋਸ ਆ, ਤਿੰਨਾਂ ਕੁ ਦਿਨਾਂ ਦੀ ਸੂਈ ਆ, ਨੌ ਕਿਲੋ ਬੌਲਾ, ਚਾਹੇ ਕੋਈ ਵੀਰ ਕੱਚਾ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਠੀਕ ਹੈ ਜੀ, ਸੈਕੰਡ ਟਾਈਮਰ, ਮੂੰਹੋਂ ਛੇ ਦੰਦ। ਆ ਲਓ ਜੀ, ਬਾਕੀ ਚੋਣ ਚਾਣ ਚੰਗੀ ਕੋਮਲ ਹੈ।
ਚੋਣ ਜਾਣਾ ਇੱਕ ਨੰਬਰ ਚਵਾਈ ਐਨ, ਚਵਾਈ ਦਾ ਨਹੀਂ ਆਪਾਂ ਮਾੜਾ ਡੰਗਰ ਲਈਦਾ।
ਠੀਕ ਹੈ ਜੀ। ਲਓ ਦੋਸਤੋ, ਥੋੜੇ ਜਿਹੇ ਲਸੇਰੇਪਣ ਦੇ ਵਿੱਚ ਆ, ਸਾਰੇ ਵੀਰਾਂ ਨੇ ਵੇਖ ਕੇ ਵੀ ਜੱਜਮੈਂਟ ਕਰ ਲੈਣੀ ਆ। ਵੈਸੇ ਸੂਸਵਾ ਦੇ ਵਿੱਚ ਵੀ ਕਈ ਨਾ ਪਸ਼ੂ ਥੋੜੀ ਜਿਹੀ ਘੱਟ ਸਾਂਭ ਸੰਭਾਲ ਹੋਈ ਹੁੰਦੀ ਆ, ਸੂਣ ਤੋਂ ਬਾਅਦ ਥੋੜਾ ਜਿਹਾ ਇੱਕ ਵਾਰੀ ਹੋਰ, ਠੀਕ ਆ ਜੀ, ਤੇ ਲਸੇਰੇਪਣ ਦੇ ਵਿੱਚ ਆ ਜਾਂਦਾ।
ਸੂਸ ਆ ਕੇ ਥੋੜਾ ਬੜਾ ਲੱਪਾ ਲੁੱਪਾ ਜਿਹਾ ਲੱਗਾ ਜੀ।
ਹਾਂ, ਤੇ ਲੱਪੇ ਲੁੱਪੇ ਚ ਆਈ ਆ ਵੈਸੇ, ਤੇ ਤਿੰਨਾਂ ਕੁ ਦਿਨਾਂ ਦੀ ਸੂਈ ਆ।
ਬਾਕੀ ਚਵਾਈ ਚੂਈ ਐਨ ਚੰਗੀ ਆ ਪੂਰੀ, ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ ਬਰਾਬਰ।
ਹੂੰ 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 ਲਓ ਦੋਸਤੋ, ਮਗਰ ਵੀ ਵੱਛੀ ਆ, ਠੀਕ ਆ ਜੀ, ਵੱਛੀ ਵੀ ਤੁਹਾਨੂੰ ਆਪਾਂ ਦਿਖਾਤੀ ਆ, ਨਾੜੂ ਤੇ ਬੱਚਾ ਮਗਰ ਵੱਛੀ।
ਦੁੱਧ ਸੰਧੂ ਸਾਹਿਬ ਬਾਰਾਂ ਤੇਰਾਂ ਕਿਲੋ ਕੱਢੀ ਜਾਣਾ ਆਰਾਮ ਨਾਲ ਜੀ ਇਹਨੇ।
ਹਾਂ, ਚਲੋ ਚੰਗੀ ਸੇਵਾ ਤੇ ਆ ਜੀ, ਚੰਗੀ ਸੇਵਾ ਕੋਈ ਕਰ ਗਿਆ ਤੇ।
ਹਾਂਜੀ ਹਾਂਜੀ, ਕੋਈ ਭੈਣ ਭਰਾ ਸੇਵਾ ਕਰੋ ਚੰਗੀ ਤੇ ਕੱਢੀ ਜਾਊਗੀ।
ਹਾਂ, ਤੇ ਇਹਦਾ ਕੋਮਲ ਫਿਰ ਕੀ ਰੱਖਿਆ ਜੇ ਡਿਮਾਂਡ ਮੰਗ?
ਮੁੱਲ ਸੰਧੂ ਸਾਹਿਬ ਇਹਦਾ ਤੀਹ ਹਜ਼ਾਰ ਹੈ ਜੀ, ਉਹ ਤੋਂ ਚਾਰ ਹਜ਼ਾਰ ਛੋੜ ਆ ਤੇ ਛੱਬੀ ਹਜ਼ਾਰ ਦੇ ਦਾਂਗੇ।
ਆ
ਹਾਂ ਹਾਂਜੀ
ਛੱਬੀ, ਠੀਕ ਆ ਜੀ। ਲਓ ਦੋਸਤੋ, ਤੀਹ ਹਜ਼ਾਰ ਦੇ ਵਿੱਚੋਂ ਸਿੱਧਾ ਚਾਰ ਹਜ਼ਾਰ ਰੁਪਈਆ ਛੋੜ, ਛੱਬੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਤੇ ਬਿਲਕੁਲ ਤਾਜ਼ੀ ਸੂਈ ਆ, ਮਗਰ ਬੱਚਾ ਵੱਛੀ ਆ, ਫੀਮੇਲ ਕਾਫ। ਤੇ ਦਿਨਾਂ ਦੀ ਵੀ ਤੁਹਾਨੂੰ ਗੱਲ ਦੱਸਦੀ ਵੀ ਕੋਈ ਤੀਜੇ ਕੁ ਦਿਨ ਦੇ ਵਿੱਚ ਆ, ਤਿੰਨ ਕੁ ਦਿਨਾਂ ਦੀ ਸੂਈ ਆ, ਬੌਲੇ ਤੋਂ ਜਸਟ ਹਜੇ ਕੁਝ ਕੁ ਬਾਹਰ ਹੀ ਆਈ ਆ, ਠੀਕ ਹੈ ਜੀ। ਕੱਚਾ ਬੋਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਅਗਲੀ ਵਾਰ ਕੋਮਲ ਦਿਖਾ ਦੇ ਵੀਰ, ਆਹ ਕਿਹੜੀ ਆ ਗਈ ਆਪਣੇ ਕੋਲ?
ਹਾਂਜੀ, ਇਹ ਗੱਭਣ ਆ ਜੀ, ਇਹ ਲਊਗੀ ਅਜੇ ਦਸ ਕੁ ਦਿਨ ਲੈ ਜੂਗੀ ਜੀ ਇਹ।
ਦਸ ਕੁ ਦਿਨ।
ਹਾਂਜੀ, ਬਾਕੀ ਸੀਲ ਸਲੱਗ ਬੜੀ ਇਧਰ,
ਲਓ ਜੀ, ਠੀਕ ਹੈ ਜੀ।
ਕੋਈ ਚੱਕਰ ਨਹੀਂ ਜਿੱਦਾਂ ਮਰਜ਼ੀ।
ਅੱਛਾ, ਸੂਆ ਵੀ ਦੂਜਾ ਸੂਣਾ ਇਹਨੇ, ਤੀਜਾ ਹੋਊਗੀ ਹਨਾ।
ਨਹੀਂ, ਤੀਜਾ ਆਊਗੀ ਸੰਧੂ ਸਾਹਿਬ, ਆਪਾਂ ਐਵੇਂ ਗਲਤ ਗੱਲ ਨਹੀਂ ਕਰਨੀ, ਤੀਜਾ ਆਊਗੀ।
ਹਾਂ, ਲਓ ਵੀ ਭਰਾਵੋ, ਤੀਜਾ ਸੂਆ ਇਹ ਵੈੜ ਸੂਣੀ ਆ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ ਬਿਲਕੁਲ।
ਜਲਸੀ ਦਾ ਪੱਖ ਹੈਗਾ ਇਹ ਚ।
ਅੱਗੇ ਜਿੱਦਾਂ ਕਿ ਹਰ ਕੋਈ ਵੀਰ ਦੀ ਇੱਛਾ ਹੁੰਦੀ ਹੈ ਖਰੀਦਣ ਦੀ ਵੀ ਇਹਨਾਂ ਦਿਨਾਂ ਦੇ ਵਿੱਚ ਕ੍ਰੋਸ ਅੰਗ ਹੀ ਖਰੀਦੀਏ, ਤੇ ਕ੍ਰੋਸ ਵੈੜ ਆ, ਤੀਜਾ ਸੂਆ ਸੂੰਦੀ ਅੱਗੇ। ਥਣ ਥੁਣ ਪੂਰਾ ਲੰਬਾ, ਠੀਕ ਹੈ ਜੀ। ਦਸ ਅੱਠ ਦਸ ਕੁ ਦਿਨ ਹਜੇ ਕੱਢਦੀ ਆ। ਹਾਈਟ ਮੀਡੀਅਮ ਦੇ ਵਿੱਚ ਆ, ਭਾਰਾ ਪੇਟ, ਮੀਡੀਅਮ ਹਾਈਟ ਦੇ ਵਿੱਚ ਆ, ਵਜਨ ਵਜਨ ਪੂਰਾ, ਠੀਕ ਆ ਜੀ। ਓਕੇ,
ਐਨ ਤਿੱਪਣਾ ਇੱਕ ਨੰਬਰ ਸੰਧੂ ਸਾਹਿਬ, ਭਾਰ ਪਿੱਛੇ ਦੀ ਆਪਣੀ ਦੋ ਦਿਨਾਂ ਦੀ ਗਾਰੰਟੀ ਹੋਊਗੀ।
ਲਓ ਜੀ। ਲਓ ਦੋਸਤੋ, ਅੱਗੋਂ ਓਨਰ ਦਾ ਕੰਮ ਆ, ਵਪਾਰ ਦਾ ਕੰਮ ਆ ਵੀਰ ਹੋਣਾ ਦਾ, ਵਪਾਰੀ ਵੀਰ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ। ਹਰ ਵਾਰ ਆਪਾਂ ਇੱਕੋ ਇੱਕ ਰਿਕੁਐਸਟ ਕਰਦੇ ਆ ਵੀ ਜਿਹਨੇ ਪੈਸੇ ਖਰਚ ਕਰਨੇ ਆ, ਚਾਹੇ ਵੀਡੀਓ ਕਾਲ ਤੇ ਦੂਰ ਨੇੜੇ ਨਹੀਂ ਪਹੁੰਚ ਸਕਦਾ, ਜਿਹੜਾ ਕੋਈ ਵੀਰ ਨੇੜੇ ਬੰਨੇ ਵਾਲਾ ਪਹੁੰਚ ਸਕਦਾ, ਆਪਦੀ ਬਿਲਕੁਲ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ।
ਬਾਕੀ ਸੀਲ ਸਲਾਗਾ ਜਿੱਦਾਂ ਮਰਜ਼ੀ ਚੰਬੜੇ ਹੋਏ, ਇਹ ਨਹੀਂ ਵੰਗੇ ਦੀ ਲੋੜ ਨਹੀਂ ਪੈਂਦੀ, ਸਿੱਧੀ ਰਾ ਕੇ ਚਵਾਊਗੀ ਜਦੋਂ ਤੁਸੀਂ।
ਹੂੰ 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 ਠੀਕ ਹੈ ਜੀ। ਲੈ ਵੀ ਕੋਮਲ ਦੀ ਡਿਮਾਂਡ ਕੀ ਕਰਦੇ ਫਿਰ?
ਮੁੱਲ ਸੰਧੂ ਸਾਹਿਬ ਇਹਦਾ ਵੀ ਤੀਹ ਹਜ਼ਾਰ ਆ ਜੀ।
ਤੀਹ ਹਜ਼ਾਰ।
ਹਾਂਜੀ, ਕਿੰਨੇ ਸਾਹਮਣੇ ਸਵਾਉਣੀ ਆ ਤੇ ਸਾਢੇ ਛੱਬੀ ਦੀ ਦੇ ਦਾਂਗੇ।
ਠੀਕ ਆ, ਸਾਢੇ ਛੱਬੀ ਦੀ।
ਹਾਂਜੀ, ਛੋੜ ਹੀ ਹੋਣੀ ਸੌ ਦੋ ਸੌ ਇਹ ਚੋਂ।
ਲਓ ਜੀ, ਸਾਢੇ ਛੱਬੀ ਦੀ ਦੋਸਤੋ ਆਹ ਮੱਝ ਮਿਲ ਜੂਗੀ ਤੁਹਾਨੂੰ, ਜਿਹੜੀ ਬਿਲਕੁਲ ਗੱਭਣਾ ਤਿਆਰੀ ਵਾਲੀ ਆ, ਠੀਕ ਆ ਜੀ। ਤੇ ਪਹਿਲੀ ਜਿਹੜੀ ਆ ਉਹ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ, ਉਹ ਚਾਰ ਹਜ਼ਾਰ ਲੈਸ ਸੀ ਤੀਹ ਹਜ਼ਾਰ ਦੇ ਵਿੱਚੋਂ, ਠੀਕ ਆ। ਤੇ ਉਹ ਛੱਬੀ ਦੀ ਹੈ, ਸਾਢੇ ਛੱਬੀ ਦੀ ਹੈ। ਰੇਟ ਬਿਲਕੁਲ ਜੈਨੂਅਨ ਆ, ਜਾਇਜ਼ ਰੇਟ ਆ ਤਿੰਨੇ ਪਸ਼ੂਆਂ ਦੇ ਵੈਸੇ। ਤੇ ਨੰਬਰ ਬੋਲ ਦਈਏ ਕੋਮਲ ਆਪਣੇ।
ਨੰਬਰ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਸਰਹਾਲੀ ਤੋਂ ਦੋ ਢਾਈ ਕਿਲੋਮੀਟਰ ਹੈ ਜੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਇਹ ਨੰਬਰ ਨੇ ਬਿਲਕੁਲ ਸਕਰੀਨ ਤੇ ਲੱਗ ਗਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤਿੰਨ ਨਗ ਨੇ, ਤਿੰਨਾਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਇਹ ਵੀਡੀਓ ਪਹੁੰਚ ਸਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।